ਆਪਣੇ ਪੈਸੇ ਦੀ ਤਾਕਤ ਦੇ ਨਾਲ ਖਰੀਦ ਲੈਂਦੇ ਆ। ਭਾਵੇਂ ਦੇਸਾਂ ਵਿਦੇਸਾਂ 'ਚ ਘੁੰਮਣਾ, ਜਹਾਜ਼ਾਂ 'ਚ ਘੁੰਮਣਾ, ਉਹ ਸੋਹਣੀਆਂ ਸੁੰਦਰ ਜਗ੍ਹਾਵਾਂ ਜਿਨ੍ਹਾਂ ਦੀ ਕੋਸਟ ਮਿੰਟ ਮਿੰਟ ਦੇ ਹਿਸਾਬ ਨਾਲ ਲੱਖਾਂ ਦੇ ਰੁਪਈਏ ਅਦਾ ਕਰਨੇ ਪੈਂਦੇ ਆ ਕੀਮਤ। ਭਾਵ ਐਸੇ ਸੁੱਖ, ਹੁਣ ਬੇਅੰਤ ਸੁੱਖ ਨੇ ਬਈ ਐਸੇ, ਇਹ ਤਾਂ ਦੁਨੀਆ ਦੇ ਵਿੱਚੋਂ ਮਿਲ ਜਾਂਦੇ ਆ, ਬਿਰਲਿਆਂ ਨੂੰ ਮਿਲਦੇ ਆ ਕਿ ਜੋ ਜਿਸ ਦੀ ਭਾਈ ਜਿੰਨੇ ਕੁ ਬੋਝੇ 'ਚ ਪੈਸੇ ਉਨੇ ਕੁ ਬੰਦਾ ਖਰਚਦਾ, ਹੱਦੋਂ ਬਾਹਰ ਜਾ ਹੀ ਨਹੀਂ ਸਕਦਾ, ਉਹ ਪੈਸੇ ਦੀ ਲੋੜ ਹੈ। ਹੁਣ ਇੱਕ ਸੁੱਖ ਐਸਾ ਹੈ ਕਿ ਇੱਕ ਸੁੱਖ ਐਸਾ ਹੈ ਜਿਸ ਨੂੰ ਪਾਵਣ ਦੀ ਖਾਤਰ ਭਾਵੇਂ ਤਿੰਨਾਂ ਲੋਕਾਂ ਦੀ ਧਨ ਦੌਲਤ ਇਕੱਠੀ ਕਰ ਲਓ, ਸਭ ਕੁਛ ਇਕੱਤਰ ਕਰ ਲਓ, ਉਹ ਸੁੱਖ ਕੇਵਲ ਤੋਂ ਕੇਵਲ ਰੱਬ ਦੇ ਪਿਆਰਿਆਂ ਦੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਹੈ। ਉਹ ਕਿਹੜਾ ਸੁੱਖ ਹੈ? ਚਰਨ ਕਮਲ ਕੀ ਮੌਜ ਕੋ, ਕਿ ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਸੁੱਖ ਹੈ ਨਾ, ਹੁਣ ਜਿਸ ਜਿਸ ਨੇ ਤਾਂ ਵੀ ਉਹ ਚੱਖਿਆ ਹੋਇਆ, ਜਿਸ ਜਿਸ ਨੇ ਤਾਂ ਉਸ ਚਰਨ ਕਮਲ ਦੇ ਰਸ ਨੂੰ ਚੱਖਿਆ ਹੋਇਆ, ਪੀਤਾ ਹੋਇਆ ਨਾ, ਉਹਨੂੰ ਦੁਨੀਆ ਦੇ ਰਸ ਕੋਈ ਵੀ ਚੰਗੇ ਨਹੀਂ ਲੱਗਦੇ। ਦੁਨੀਆ ਸੰਸਾਰਕ ਸੁੱਖਾਂ ਦੇ ਵਿੱਚ ਫਸੀ ਹੋਈ ਹੈ, ਇਹ ਸੰਸਾਰਕ ਰਸਾਂ ਦੇ ਵਿੱਚ ਫਸੀ ਹੋਈ ਹੈ, ਇਸ ਨੂੰ ਪਤਾ ਹੀ ਨਹੀਂ ਕਿ ਇਸ ਤੋਂ ਉੱਪਰ ਵੀ ਸੁੱਖ ਨੇ। ਕਿ ਆਪਾਂ ਜੋ ਸਾਰੇ ਹਾਂ, ਅਸੀਂ ਕੇਵਲ ਤੋਂ ਕੇਵਲ ਸੰਸਾਰਕ ਸੁੱਖਾਂ ਵਿੱਚ ਫਸੇ ਹੋਏ ਹਾਂ, ਮੋਹ ਮਮਤਾ 'ਚ ਫਸੇ ਹੋਏ ਹਾਂ। ਜੋ ਸੰਸਾਰ ਵਿੱਚ ਦੁੱਖ ਹੈ ਸੁੱਖ, ਸਾਨੂੰ ਲੱਗਦਾ ਹੈ ਇਹ ਸੁੱਖ ਇਹੀ ਅੰਤ ਹੈ, ਮੈਂ ਬਹੁਤ ਅਮੀਰ ਹੋ ਗਿਆ, ਧਨਵਾਨ ਹੋ ਗਏ, ਨਾਮ ਹੋ ਗਏ, ਜ਼ਮੀਨ ਜਾਇਦਾਦਾਂ ਹੋ ਗਈਆਂ, ਫੈਕਟਰੀਆਂ ਦਾ ਮਾਲਕ ਹੋ ਗਏ, ਦੁਨੀਆ ਮੇਰੇ ਜਸ ਗਾਉਂਦੀ ਹੈ। ਪਰ ਫਿਰ ਵੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਬਚਨ ਕੀਤਾ ਸਤਿਗੁਰੂ ਪਾਤਸ਼ਾਹ ਨੇ, ਅਤ ਸੁੰਦਰ ਕੁਲੀਨ ਚਤੁਰਮੁਖ ਨਿਆਨੀ ਤਨਵੰਤ, ਸੋਹਣਾ ਬਹੁਤ ਹੈ, ਅਤ ਸੁੰਦਰ ਕੁਲੀਨ, ਕੁਲ ਉੱਚੀ ਹੈ, ਉੱਚੀ ਕੁਲ ਦੇ ਵਿੱਚ ਹੈ, ਚਤੁਰਮੁਖ, ਤੂੰ ਮੁਖ ਦੇ ਵਿੱਚ ਤੈਨੂੰ ਇੰਨਾ ਗਿਆਨ ਹੈ, ਬੇਸ਼ਸਤਰ ਸਭ ਕੁਝ ਤੇਰੇ ਰਟੇ ਹੋਏ ਨੇ, ਨਿਆਨੀ ਧਨਵੰਤ, ਬਹੁਤ ਸਿਆਣਾ ਵੀ ਹੈ ਤੇ ਧਨਵਾਨ ਵੀ ਬਹੁਤ ਹੈ। ਇੰਨਾ ਕੁਛ ਜਿਸ ਬੰਦੇ ਕੋਲ ਹੋਵੇ, ਇਹਨਾਂ 'ਚ ਇੱਕ ਗੁਣ ਵੀ ਹੋਵੇ ਨਾ, ਬੰਦਾ ਕਹਿੰਦਾ ਮੈਂ ਬਹੁਤ ਸੁਖੀ ਹਾਂ। ਕਿ ਅਤ ਸੁੰਦਰ ਹੋਵੇ, ਸੋਹਣਾ ਹੋਵੇ, ਉਸ ਨੂੰ ਬੜਾ ਮਾਣ ਲੈਂਦਾ ਹੈ। ਅਤ ਸੁੰਦਰ ਕੁਲੀਨ ਚਤੁਰਮੁਖ ਨਿਆਨੀ ਧਨਵੰਤ, ਇਹਨਾਂ 'ਚ ਇੱਕ ਵੀ ਗੁਣ ਮਿਲ ਗਿਆ ਨਾ, ਭਾਵੇਂ ਧਨਵਾਨ ਵੀ ਹੋ ਗਿਆ, ਬਾਕੀ ਖੁਸ਼ੀਆਂ ਲੈ ਹੀ ਲੈਂਦਾ ਬੰਦਾ ਨਾ। ਕਿ ਸਿਆਣਾ ਬੰਦਾ ਹੋਵੇ, ਆਮ ਹੀ ਦੇਖਦੇ ਹਾਂ ਸੰਸਾਰ ਦੇ ਵਿੱਚ ਕਿ ਦੁਨੀਆ ਖਾਸ ਤੌਰ ਤੇ ਭਾਵੇਂ ਘਰ ਪਰਿਵਾਰ ਹੈ, ਨਗਰ ਹੋਵੇ, ਸ਼ਹਿਰ ਹੋਵੇ, ਕਿਤੇ ਵੀ ਹੋਵੇ, ਦੁਨੀਆ ਪੈਸੇ ਨੂੰ ਪ੍ਰਾਇਓਰਟੀ ਦਿੰਦੀ ਹੈ ਕਿ ਜੋ ਪੈਸੇ ਵਾਲਾ ਬੰਦਾ ਨਾ, ਉਹਦੀ ਹਾਂ ਹਾਂ ਜੀ ਜੀ ਬਹੁਤ ਕਰਦੇ ਹਾਂ ਆਪਾਂ, ਭਾਵੇਂ ਉਹਨੂੰ ਆਉਂਦਾ ਜਾਂਦਾ ਕੱਖ ਵੀ ਨਾ ਹੋਵੇ, ਗੁਣ ਗਿਆਨ ਤੋਂ ਭਾਵੇਂ ਹੀਣ ਹੀ ਹੋਵੇ, ਪਰ ਜਿਸ ਕੋਲ ਬਹੁਤੇ ਗੁਣ ਹੋਣ, ਜੇ ਉਹ ਧਨ ਕਰਕੇ ਗਰੀਬ ਹੈ ਨਾ, ਬਾਤ ਨਾ ਪੁੱਛੇ ਕਿ ਫਿਰ ਕੋਈ ਗੱਲ ਨਹੀਂ ਪੁੱਛਦਾ ਉਹਦੀ। ਉਹਦੇ ਕੋਲ ਗਿਆਨ ਹੁੰਦਾ ਹੈ। ਭਾਵ ਗਿਆਨ ਦੀ ਤੁਹਾਨੂੰ ਲੋੜ ਨਹੀਂ ਹੈ, ਪੈਸੇ ਦੀ ਲੋੜ ਹੈ। ਕਿਤੇ ਇਹਦੇ ਨਾਲ ਵਿਗਾੜ ਪੈ ਗਿਆ, ਕਿਤੇ ਲੋੜ ਪੈਂਦੀ ਹੈ ਭਾਈ, ਗਰਜ ਪੈਂਦੀ ਹੈ ਪੈਸੇ ਦੀ, ਗੱਡੀ ਮੋਟਰ ਦੀ, ਤਾਕਤ ਦੀ, ਵੀ ਇਹਦੇ ਨਾਲ ਵਿਗਾੜ ਪਈ ਤੇ ਭਾਈ ਮੇਰਾ ਸੰਸਾਰ ਖਰਾਬ ਹੋ ਜਾਣਾ। ਪਰ ਭੁੱਲ ਜਾਂਦਾ ਬੰਦਾ, ਜੇ ਗੁਣੀ ਗਿਆਨੀ ਦੇ ਨਾਲ ਤੁਹਾਡਾ ਸੰਬੰਧ ਨਾ ਬਣਿਆ ਨਾ, ਤੇ ਤੁਹਾਡਾ ਸਿੱਧਾ ਹੀ ਪ੍ਰਮਾਤਮਾ ਨਾਲ ਵਿਗਾੜ ਪੈਂਦਾ। ਕਿ ਸੰਸਾਰ ਦੇ ਵਿਗੜੇ ਹੋਏ ਕੰਮ ਇੱਕ ਧਰਮੀ ਦੀ ਅਰਦਾਸ ਸਹੀ ਕਰ ਸਕਦੀ ਹੈ। ਕਿ ਧਰਮੀ ਬੰਦਾ ਅਰਦਾਸ ਬੇਨਤੀ ਕਰ ਦਵੇ, ਉਹ ਤੇ ਜਲ ਤੇ ਥਲ ਕਰ, ਥਲ ਤੇ ਕੂਆ, ਕੂਹ ਤੇ ਮਿਹਰ ਕਰਾਵੇ। ਇਹ ਤਾਂ ਤਾਕਤਾਂ ਵਾਹਿਗੁਰੂ ਦੀਆਂ ਨੇ, ਅਨੰਤ ਤਾਕਤਾਂ ਮਾਲਕ ਹੈ, ਕਿ ਅਨੰਤ ਤਾਕਤਾਂ ਦਾ ਮਾਲਕ ਹੈ। ਇੱਕ ਰੱਬ ਦਾ ਪਿਆਰਾ ਭਾਈ ਛੋਟੀ ਜਿਹੀ ਅਰਦਾਸ ਬੇਨਤੀ ਕਰ ਦਵੇ ਨਾ, ਫਨਾ ਕਰ ਦਿੰਦਾ ਸਭ ਕੁਝ। ਤੁਹਾਡੀ ਮੇਰੀ ਕੀ ਗੱਲਬਾਤ ਆ, ਪਤਾ ਇੱਕ ਇਨਸਾਨ ਮਾਮੂਲੀ ਜਿਹੇ ਹੈ, ਆਪਣੀ ਤਾਂ ਕੋਈ ਹਸਤੀ ਨਹੀਂ ਹੈ। ਧਿਆਨ ਦਵੋ ਕਿ ਕ੍ਰਿਸ਼ਨ ਭਗਵਾਨ ਜਿਹਦੇ ਨਾਲ ਨਾ ਹੀ ਭਗਵਾਨ ਜੁੜ ਗਏ ਹੈ, ਉਹ ਵੀ ਇੱਕ ਰੱਬ ਦੀ ਪਿਆਰੇ ਦੇ ਸਰਾਪ ਦੀ ਚਪੇਟ 'ਚ ਆ ਗਿਆ ਸੀ। ਸਰਾਪ ਭਾਵੇਂ ਉਸ ਨੂੰ ਬਹੁਤ ਮਿਲੇ ਸੀ, ਕਿਉਂਕਿ ਉਸ ਨੇ ਜੋ ਕੀਤਾ ਸੀ ਭਾਈ, ਭਾਵੇਂ ਉਸਨੇ ਧਰਮ ਦੇ ਵਿਰੁੱਧ ਕੀਤਾ ਜਾਂ ਧਰਮ ਨਾਲ ਕੀਤਾ, ਪਰ ਕੁਛ ਐਸੇ ਬਚਨਾਂ ਕਰਕੇ ਉਸ ਨੂੰ ਸਰਾਪ ਵੀ ਮਿਲੇ ਸੀ। ਇੱਕ ਸਰਾਪ ਸੀ, ਉਹ ਤਾਂ ਚਲੋ ਅਮੀਰ ਸੀ ਭਾਈ, ਰਾਜੇ ਦੀ ਸੁਪਤਨੀ ਸੀ, ਕੌਰਵਾਂ ਦੀ ਮਾਤਾ ਸੀ, ਉਹ ਤਾਂ ਬਹੁਤ ਅਮੀਰ ਸੀ। ਉਹਦੇ ਮੁਖ ਵਿੱਚ ਹੀ ਆਵਾਜ਼ ਨਿਕਲਿਆ ਸੀ, ਕਹਿੰਦੇ ਅਸੀਂ ਉਸਨੇ ਕਹਿੰਦੇ ਹੇ ਕਿਸ਼ਨ, ਜਿਸ ਤਰ੍ਹਾਂ ਮੇਰਾ ਪਰਿਵਾਰ ਖਤਮ ਹੋਇਆ ਨਾ, ਤੇਰਾ ਪਰਿਵਾਰ ਵੀ ਇਸੇ ਤਰ੍ਹਾਂ ਹੀ ਖਤਮ ਹੋਵੇਗਾ, ਤੇਰਾ ਵੀ ਕੁਛ ਨਹੀਂ ਰਹਿਣਾ ਵੀ ਜੇ ਮੇਰਾ ਨਹੀਂ ਰਿਹਾ। ਹੁਣ ਉਸਨੇ ਤਾਂ ਕਹਿ ਦਿੱਤਾ, ਪਰ ਉਸ ਦੇ ਬਚਨ ਨੂੰ ਸੱਤ ਕਿਸਨੇ ਕੀਤਾ? ਉਹ ਸੀ ਭਾਈ ਇੱਕ ਸੰਤ ਮਹਾਤਮਾ, ਰੱਬ ਦਾ ਪਿਆਰਾ ਭਗਤੀ ਵਾਲਾ। ਉਹ ਤਨ ਕਰਕੇ ਅਮੀਰ ਨਹੀਂ ਸੀ, ਤਨ ਕਰਕੇ ਕੋਈ ਯੋਧਾ ਸੂਰਮਾ ਨਹੀਂ ਸੀ, ਕੋਈ ਉਹ ਧਨਵਾਨ ਨਹੀਂ ਸੀ, ਕਿਸੇ ਉਹ ਦੇਸ਼ ਦਾ ਰਾਜਾ ਵੀ ਨਹੀਂ ਸੀ। ਉਹਦੇ ਬਾਬਤ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਵਿੱਚ ਲਿਖਿਆ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਿ ਦੁਨੀਆ ਪੈਸੇ ਵੱਲ ਭੱਜਦੀ ਹੈ ਕਿ ਸ਼ਾਇਦ ਪੈਸੇ ਵਾਲਾ ਬਹੁਤ ਤਾਕਤਵਰ ਹੈ, ਵੀ ਇਹਦੇ ਨਾਲ ਮੇਰੇ ਸਾਰੇ ਕਾਰਜ ਹੋ ਜਾਣੇ, ਪਰ ਇਹ ਨਹੀਂ ਪਤਾ ਕਿ ਰੱਬ ਦੇ ਪਿਆਰੇ ਜੇ ਮੁਖ ਤੋਂ ਮੂੰਹ ਇੱਕ ਬਚਨ ਨਿਕਲ ਗਿਆ ਨਾ, ਉਹ ਤਾਂ ਭਾਈ ਜੇ ਰੇਗਿਸਤਾਨ ਦੇ ਵਿੱਚ ਫੁੱਲ ਉਗਾ ਸਕਦਾ ਨਾ, ਇੰਨੀ ਤਾਕਤ ਹੁੰਦੀ ਹੈ ਉਹਦੇ ਵਿੱਚ, ਪਰ ਉਹ ਵਰਤਦਾ ਨਹੀਂ ਹੁੰਦਾ, ਉਹ ਰੱਬ ਦੇ ਹੁਕਮ ਭਾਣੇ 'ਚ ਰਹਿੰਦਾ। ਤੇ ਜੇ ਉਹ ਚਾਹੇ ਭਾਈ ਸੋਨੇ ਨੂੰ ਮਿੱਟੀ ਬਣਾ ਦਿੰਦਾ। ਇੰਨੀਆਂ ਤਾਕਤਾਂ, ਇੰਨੇ ਤਾਂ ਬਈ ਆਪਾਂ ਇਤਿਹਾਸ ਸੁਣੇ ਹੋਏ ਨੇ, ਸਾਖੀਆਂ ਸੁਣੀਆਂ ਹੋਈਆਂ ਨੇ, ਗੁਰ ਪ੍ਰਮਾਣ ਸੁਣੇ ਹੋਏ ਨੇ। ਆਹ ਵੀ ਪ੍ਰਮਾਣ ਤਾਂ ਸਤਿਗੁਰਾਂ ਦੀ ਗੁਰਬਾਣੀ ਦਾ ਨਾ। ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਿਹੜਾ ਫਲ ਪੈਣ ਲੱਗਿਆ ਇਹਨਾਂ ਨੂੰ ਜਾਦਵਾਂ ਨੂੰ? ਜਾਦਵ ਕੌਣ ਸੀ? ਛਪੰਜਾ ਕਰੋੜ ਜਾਦਵਾਂ ਦੀ ਕੁੱਲ, ਇਸ ਕੁੱਲ ਵਿੱਚੋਂ ਹੋਏ ਨੇ ਕਿਸ਼ਨ ਭਗਵਾਨ, ਦਵਾਰਕਾ ਦੇ ਰਾਜੇ। ਹੁਣ ਕੀ ਮਜ਼ਾਕ ਹੋ ਗਏ ਆ, ਆਮ ਦੇਖਦੇ ਆ ਨਾ ਕਿ ਬੰਦਾ ਐਵੇਂ ਮਜ਼ਾਕ ਜਿਹਾ ਕਰ ਲੈਂਦਾ ਕਿਸੇ, ਪਰ ਉਹਨੂੰ ਨਹੀਂ ਪਤਾ ਕਿ ਸਾਹਮਣੇ ਵਾਲੀ ਹਸਤੀ ਕੀ ਹੈ, ਕਿ ਉਹਦੇ ਅੱਖਾਂ ਦੇ ਉੱਤੇ ਮਾਇਆ ਦਾ ਇਹ ਚਸ਼ਮਾ ਚੜ੍ਹਿਆ ਹੁੰਦਾ ਅੰਧੇਰ ਦਾ। ਮਾਇਆ ਧਾਰੀ ਅਤ ਅੰਨਾ ਬੋੜਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ।
ਕਿ ਉਹਦੇ ਉੱਤੇ ਮਾਇਆ ਦੀ ਪੱਟੀ ਚੜ੍ਹੀ ਹੁੰਦੀ ਹੈ, ਅੰਨ੍ਹਾ ਹੁੰਦਾ ਉਹ, ਉਹਨੂੰ ਸੁਣਦਾ ਦਿਖਦਾ ਨਹੀਂ ਹੈ ਕੁਛ, ਉਹਨੂੰ ਸੱਤ ਦੀ ਪਛਾਣ ਨਹੀਂ ਹੁੰਦੀ, ਉਹ ਆਪਣੇ ਹੀ ਹੰਕਾਰ 'ਚ ਡੁੱਬਿਆ ਰਹਿੰਦਾ। ਕਿਸੇ ਨੂੰ ਆਪਣੇ ਧਨ ਦੌਲਤ ਦਾ ਮਾਣ ਆ, ਕਿਸੇ ਨੂੰ ਆਪਣੀ ਤਾਕਤ ਦਾ ਮਾਣ ਆ, ਕਿਸੇ ਨੂੰ ਆਪਣੇ ਨਾਮ ਦਾ, ਕਿਸੇ ਨੂੰ ਆਪਣੀ ਉੱਚੀ ਜਾਤ ਹੋਣ ਦਾ। ਪਰ ਇਹ ਸਭ ਕੁਝ ਰੱਬ ਦੇ ਪਿਆਰਿਆਂ ਅੱਗੇ ਫੇਲ ਨਹੀਂ ਬਈ। ਨਾ ਤੇਰੀ ਤਾਕਤ ਕੰਮ ਆਉਣੀ ਹੈ, ਨਾ ਤੇਰਾ ਪੈਸਾ ਕੰਮ ਆਉਣਾ ਮੈਂ, ਨਾ ਤੇਰੀ ਜਾਣ ਪਛਾਣ ਕੰਮ ਆਉਣੀ ਹੈ, ਕੁਛ ਵੀ ਕੰਮ ਨਹੀਂ ਆਉਣਾ। ਜੇ ਕਿਤੇ ਰੱਬ ਦੇ ਪਿਆਰੇ ਨੇ ਇੱਕ ਵਾਰ ਬਚਨ ਕੱਢ ਦਿੱਤਾ, ਜੇ ਉਹ ਕੁਛ ਕਹਿ ਦੇਵੇ ਨਾ, ਉਹ ਜੇ ਨਾ ਵੀ ਕਹਵੇ ਨਾ ਉਹ ਮੁਖੋਂ, ਤੇ ਜਿਹੜਾ ਜਿਸਦੀ ਉਹ ਰੱਬ ਦੇ ਭਗਤ ਪਰਮਾਤਮਾ ਦੀ ਜੇ ਬੰਦਗੀ ਕਰਦੇ ਆ, ਉਸ ਨੂੰ ਆਪਣਾ ਪਤੀ ਪਰਮਾਤਮਾ ਸਮਝ ਕੇ ਕਰਦੇ ਆ। ਜਿਵੇਂ ਇਸਤਰੀ ਸੁਚੱਜੀ ਉਹੀ ਜੋ ਆਪਣੇ ਪਤੀ ਨੂੰ ਖੁਸ਼ ਰੱਖਦੀ ਹੈ, ਤੇ ਜਿਹੜੀ ਪਤੀ ਨੂੰ ਖੁਸ਼ ਰੱਖਦੀ ਹੈ ਤੇ ਪਤੀ ਤਾਂ ਫਿਰ ਸਾਰੀਆਂ ਡਿਮਾਂਡਾਂ ਪੂਰੀਆਂ ਕਰੂਗਾ ਹੀ। ਦੇਖ ਲਓ ਉਹਨੂੰ ਕੁਛ ਕਹਿ ਕੇ ਬਈ। ਤੇ ਜੇ ਕੋਈ ਝੱਜੀ ਹੋਵੇ ਫਿਰ ਕੋਈ ਪੁੱਛਦਾ ਕੋਈ ਨਹੀਂ ਹੈ। ਉਸੇ ਤਰ੍ਹਾਂ ਹੀ ਭਾਈ ਜਿਹੜੀਆਂ ਪਰਮਾਤਮਾ ਨੂੰ ਧਿਆਉਂਦੀਆਂ ਆਤਮਾ ਨੇ ਨਾ, ਉਸ ਨੂੰ ਇਸ ਤਰ੍ਹਾਂ ਧਿਆਓ ਜਿਸ ਤਰ੍ਹਾਂ ਔਰਤ ਪਤੀ ਨੂੰ ਉਹਦਾ ਖਿਆਲ ਰੱਖਦੀ ਹੈ ਤੇ ਪਤੀ ਫਿਰ ਪਤਨੀ ਦਾ ਖਿਆਲ ਰੱਖਦਾ। ਉਸੇ ਤਰ੍ਹਾਂ ਹੀ ਪਰਮਾਤਮਾ ਨੂੰ ਜੋ ਧਿਆਉਂਦਾ ਨਾ, ਇਸ ਤਰ੍ਹਾਂ ਹੀ ਧਿਆਉਣਾ ਚਾਹੀਦਾ। ਠਾਕੁਰ ਏਕ ਸਬਾਈ ਨਾਰ, ਆਪਾਂ ਸਾਰੇ ਹੀ ਉਸ ਮਾਲਕ ਦੀਆਂ ਇਸਤਰੀਆਂ ਤੇ ਇਸਤਰੀਆਂ ਬਣ ਕੇ ਰਹਿਣਾ। ਸੁਚੱਜੀਆਂ ਨੂੰ ਮਾਣ ਹੈ, ਕੁਚੱਜੀਆਂ ਨੂੰ ਧੱਕੇ ਆ। ਇਹ ਤਾਂ ਇੱਥੇ ਵੀ ਹੈ ਤੇ ਉੱਥੇ ਵੀ ਹੈ। ਹੁਣ ਜਦੋਂ ਉਸ ਪਰਮਾਤਮਾ ਨੂੰ ਖੁਸ਼ ਕੀਤਾ ਹੋਇਆ, ਉਹਦੇ ਅਧੀਨ ਆ, ਉਹਦੇ ਹੁਕਮ 'ਚ ਆ, ਫਿਰ ਉਹਦੀ ਜੋ ਪਤਨੀ ਭਾਵ ਉਹਦਾ ਭਗਤ ਉਹਦੀ ਆਤਮਾ ਹੈ, ਉਹਨੂੰ ਕਿਵੇਂ ਉਹ ਤੱਤੀ ਵਾਹ ਲੱਗਣ ਦੇ ਦੂਗਾ? ਤੁਸੀਂ ਕਹਿ ਕੇ ਦੇਖੋ ਕੁਛ, ਬਸ ਉਹ ਕਹੇ ਨਾ ਕਹੇ ਤੁਹਾਡਾ ਕਲਿਆਣ ਹੋ ਗਿਆ। ਕਿ ਐਸਾ ਬਹੁਤ ਹੁੰਦਾ ਕੁਛ, ਸਾਡੇ ਬਚਨ ਹੁੰਦੇ ਆ ਫਿੱਕੇ ਫਿੱਕਾ ਬੋਲ ਬਗੁਚਣਾ ਸੁਣ ਮੂਰਖ ਮਨ ਅਜਾਣ। ਉਹ ਮੂਰਖਾ ਫਿੱਕੇ ਬੋਲ ਨਾ ਬੋਲਿਆ ਕਰ, ਫਿੱਕਾ ਬੋਲ ਬਗੁਚਣਾ ਸੁਣ ਮੂਰਖ ਮਨ ਅਜਾਣ, ਜਿਤ ਬੋਲਿਆ ਪਤ ਪਾਈ ਸੋ ਬਾਲਿਆ ਪ੍ਰਵਾਨ। ਬੋਲ ਉਹ ਬੋਲਿਆ ਕਰ ਜਿਹੜੇ ਪ੍ਰਵਾਨ ਹੋਣ, ਪਰਮਾਤਮਾ ਨੂੰ ਪ੍ਰਵਾਨ ਹੋਣ। ਐਵੇਂ ਨਾ ਭਗਤਾਂ ਨਾਲ ਟੱਕਰਾਂ ਮਾਰਿਆ ਕਰ, ਰੱਬ ਦੇ ਪਿਆਰਿਆਂ ਨਾਲ ਪੰਗੇ ਨਹੀਂ ਲਈਦੇ ਹੁੰਦੇ ਕਦੇ ਵੀ। ਬੋਲਣ ਤੋਂ ਪਹਿਲਾਂ ਓਨਾ ਕੁ ਬੋਲੋ ਜਿੰਨੀ ਕੁ ਭਾਈ ਤੁਹਾਨੂੰ ਇਜਾਜ਼ਤ ਆ। ਹੱਸੀ ਮਜ਼ਾਕ ਵੀ ਓਨਾ ਕੁ ਹੁੰਦਾ, ਜਿੰਨਾ ਕੁ ਤੁਸੀਂ ਸਹਿੰਦੇ ਹੋ ਓਨਾ ਕੁ ਕਰੋ, ਓਨਾ ਕੁ ਜੀ ਜੀ ਕਰੋ ਕਿਸੇ ਨੂੰ ਜਿੰਨਾ ਕੁ ਤੁਹਾਨੂੰ ਕਰਦਾ। ਜਿਸ ਤਰ੍ਹਾਂ ਦੇ ਬੋਲ ਬੋਲਾਂਗੇ ਉਸ ਤਰ੍ਹਾਂ ਦੇ ਜਵਾਬ ਆਏਗਾ। ਪਰ ਜੇ ਰੱਬ ਦੇ ਭਗਤਾਂ ਨਾਲ ਪੰਗਾ ਲਿਆ ਨਾ, ਫਿਰ ਤਾਂ ਭਾਈ ਕੁੱਲਾਂ ਦੀਆਂ ਕੁੱਲਾਂ ਨਾਸ ਹੋ ਜਾਂਦੀ ਹੈ। ਹੋਈਆਂ ਨੇ ਭਾਈ, ਆ ਦੇਖੋ ਛਪੰਜਾ ਕਰੋੜ ਜਾਦਵਾਂ ਦੀ ਕੁੱਲ ਹੈ, ਤਾਕਤਵਰ ਨੇ, ਰਾਜੇ ਨੇ ਭਾਈ, ਸੈਨਾ ਤਕੜੀ ਹੈ।
ਤੇ ਜਿਸ ਦੇ ਵਿੱਚ ਜੰਮਿਆ ਹੋਇਆ ਕ੍ਰਿਸ਼ਨ ਭਗਵਾਨ ਹੈ, ਉਹ ਸੁਦਰਸ਼ਨ ਧਾਰੀ ਹੈ, ਸੁਦਰਸ਼ਨ ਚੱਕਰ ਦਾ ਮਾਲਕ ਹੈ, ਨਹੀਂ ਤਾਕਤ ਆ ਜਿਹਨੂੰ ਕੋਈ ਜਿੱਤ ਨਹੀਂ ਸਕਿਆ। ਪਰ ਇੱਕ ਰੱਬ ਦੇ ਪਿਆਰੇ ਦਾ ਛੋਟਾ ਜਿਹਾ ਬਚਨ ਕੀਤਾ ਹੋਇਆ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ। ਕੀ ਹੋਇਆ ਕਿ ਆਪਣੀ ਭਗਤੀ ਚ ਲੀਨ ਨੇ ਦਰਵਾਸਾ ਰਿਖੀ ਜੀ ਬੈਠੇ ਆ। ਕੋਈ ਜਾਦਵਾਂ ਦੇ ਬੱਚੇ, ਕੋਈ ਪੈਸਿਆਂ ਵਾਲੇ ਦੇ ਬੱਚੇ ਥੋੜੇ ਨਾ, ਇਹਨਾਂ ਨੂੰ ਇਹ ਰਹਿੰਦਾ ਮਾਣ ਕਿ ਇਹ ਤਾਂ ਬੜੇ ਅਮੀਰ ਘਰ ਦੇ ਵਿੱਚੋਂ ਆ। ਪਰ ਜਿੱਧਰ ਵੱਲ ਜਾ ਰਹੇ ਹਨ ਇਹ ਨਹੀਂ ਪਤਾ ਵੀ ਅੱਗੇ ਉਹ ਬੈਠਾ ਵਾ ਜਿਹੜਾ ਰਾਜਿਆਂ ਦਾ ਵੀ ਰਾਜਾ, ਪਾਤਸ਼ਾਹ ਦਾ ਵੀ ਪਾਤਸ਼ਾਹ, ਰੱਬ 'ਚ ਨਾਮ ਰਤੇ ਪਾਤਸ਼ਾਹ। ਕਿਉਂਕਿ ਜਿਹਦੇ ਕੋਲ ਚਾਰ ਕੁ ਪੈਸੇ ਖੜਕਦੇ ਆ ਨਾ, ਫਿਰ ਉਹ 'ਤੇ ਹਉਮੈ ਹੰਕਾਰ ਚੜ੍ਹ ਜਾਂਦੀ ਹੈ। ਹੁਣ ਬੱਚਿਆਂ ਨੂੰ ਸੀ, ਅਮੀਰ ਘਰਾਂ ਦੇ ਬੱਚੇ ਸੀ, ਵਿਗੜੇ ਹੋਏ ਸੀ ਭਾਈ, ਪੰਗਾ ਕਿੱਥੇ ਲਿਆ ਜਾ ਕੇ ਇੱਕ ਰੱਬ ਦੇ ਪਿਆਰੇ ਨੂੰ। ਕਹਿੰਦੇ ਆਪਾਂ ਬਾਬੇ ਨਾਲ ਮਜ਼ਾਕ ਕਰੀਏ ਇਹਦੇ ਨਾਲ। ਐਵੇਂ ਇੱਕ ਨਾ ਕੋਈ ਲੜਕਾ ਸੀ, ਸ਼ਕਲ ਉਹਦੀ ਲੜਕੀਆਂ ਵਾਂਗ ਸੋਹਣਾ ਸੀ ਭਾਈ। ਉਹਨੂੰ ਕੱਪੜੇ ਪਹਿਨਾ ਕੇ ਇਸਤਰੀਆਂ ਵਾਲੇ, ਪੇਟ ਨੂੰ ਉਹਦੇ ਭਾਈ ਕੁਝ ਬੰਨ੍ਹ ਕੇ, ਪੇਟ ਜਿਹਾ ਫੁਲਾਤਾ ਲੱਗੇ ਜਿਵੇਂ ਪ੍ਰੈਗਨੈਂਟ, ਭਾਵ ਬੱਚਾ ਹੋਣ ਵਾਲਾ ਹੁੰਦਾ ਵਾ। ਜਾ ਕੇ ਕਹਿੰਦੇ ਮਹਾਤਮਾ ਜੀ ਇਹ ਦੱਸੋ ਇਸ ਬੀਬੀ ਦੇ ਪੇਟ 'ਚ ਲੜਕਾ ਹੋਵੇਗਾ ਲੜਕੀ ਹੋਵੇਗੀ, ਕੀ ਹੋਵੇਗਾ? ਹੁਣ ਮਹਾਤਮਾ ਸੀ ਭਾਈ, ਉਹ ਤਿੰਨਾਂ ਲੋਕਾਂ ਦੀ ਭਾਈ ਖਬਰ ਖੋਰ ਰੱਖਣ ਵਾਲੇ, ਜਿਨ੍ਹਾਂ ਨੂੰ ਮਾਲਕ ਦੇ ਚਰਨ ਦਿਖਦੇ ਹੋਣ ਉਹਨਾਂ ਨੂੰ ਦੁਨੀਆ ਕਿਉਂ ਨਾ ਦਿਖੇ ਭਾਈ। ਉਹ ਕਹਿੰਦੇ ਜਾਓ ਭਾਈ ਬੱਚਿਓ ਜਾਓ, ਪਿਆਰ ਨਾਲ ਸਮਝਾਇਆ, ਇੱਕ ਵਾਰ ਦੋ ਵਾਰ ਤਿੰਨ ਵਾਰ, ਜਦੀ ਪੈ ਗਏ ਕਿ ਮਾਇਆ ਚੜ੍ਹੀ ਸੀ ਨਾ, ਮਾਇਆ ਤਾਰੀਆ ਤੰਨਾ ਬੋਲਾ, ਮਾਇਆ ਚੜ੍ਹੀ ਸੀ ਬਥੇਰਾ ਕਿਹਾ ਨਾ ਭਾਈ ਇਹ ਕੰਮ ਨਾ ਕਰੋ ਕਾਕਾ, ਜਾਓ ਤੁਸੀਂ ਖੇਡੋ ਜਾ ਕੇ ਆਪਣਾ ਬੱਚਿਆਂ ਵਾਲੇ ਕੰਮ ਕਰੋ। ਨਹੀਂ ਨਹੀਂ ਬਾਬਾ ਜੀ ਦੱਸੋ, ਬਾਬਾ ਜੀ ਦੱਸੋ, ਮਜ਼ਾਕ ਕਰਨ ਬਾਬੇ ਨੂੰ। ਬਾਬਾ ਵੀ ਕੌਣ? ਦਰਵਾਸਾ ਰਿਖੀ, ਜਿਹਦਾ ਗ੍ਰੰਥਾਂ ਦੇ ਵਿੱਚ ਬੇਅੰਤ ਨਾਮ ਹੈ, ਜਿਹਦੇ ਵੱਡੇ ਵੱਡੇ ਕਾਰਜ ਨੇ ਭਾਈ। ਇਹ ਦਰਵਾਸਾ ਰਿਖੀ ਸੀ ਜਿਹਦੇ ਇੱਕ ਬਚਨ ਕਰਕੇ ਹੀ ਦ੍ਰੋਪਦੀ ਦੇ ਕੱਪੜੇ ਉਤਰੇ ਨਹੀਂ ਸੀ, ਖਤਮ ਨਹੀਂ ਹੋਏ ਸੀ। ਇਹ ਇਹ ਮਹਾਨ ਹਸਤੀ ਸੀ। ਹੁਣ ਬੱਚੇ ਕਹਿੰਦੇ ਆ, ਵਾਰ-ਵਾਰ ਕਹਿ ਰਹੇ ਆ, ਆਖਰਕਾਰ ਮਹਾਤਮਾ ਨੇ ਕਹਿ ਦਿੱਤਾ, ਤੁਹਾਨੂੰ ਕੋਈ ਜ਼ਿਆਦਾ ਗਰਮੀ ਹੈ ਨਾ ਤੁਹਾਡੇ ਅਮੀਰ ਹੋਣ ਦੀ, ਪੈਸਿਆਂ ਦੀ, ਤੇ ਜਾ ਜੇ ਪੁੱਛਦੇ ਹੋ ਨਾ ਤੁਹਾਡੇ ਇਹਦੇ ਵਿੱਚੋਂ ਕੀ ਜੰਮੇਗਾ, ਕਹਿੰਦੇ ਤੁਹਾਡੀ ਕੁੱਲ ਦਾ ਨਾਸ ਕਰਨ ਵਾਲੇ ਚੋਂ ਜੰਮੇਗਾ। ਆਹ ਗੱਲ ਕਹਿ ਦਿੱਤੀ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਗੁਰਬਾਣੀ ਦੇ ਬਚਨ ਹੈ।
ਹੁਣ ਜਦੋਂ ਇਹ ਗੱਲ ਪਈ ਪਈ ਹੱਥਾਂ ਪੈਰਾਂ ਦੀ ਭਾਈ, ਕਰਦਿਆਂ ਕਰਾਉਂਦਿਆਂ ਬੱਚੇ ਪਹੁੰਚ ਗਏ ਕਿਸ਼ਨ ਭਗਵਾਨ, ਕਹਿੰਦੇ ਮਹਾਰਾਜ ਸਾਨੂੰ ਉਹ ਬਾਬੇ ਨੇ ਆਹ ਗੱਲ ਕਹਿ ਦਿੱਤੀ। ਕਹਿੰਦੇ ਇਕੱਲਾ ਬਾਬਾ ਨਹੀਂ, ਉਹ ਰੱਬ ਨਾਲ ਮਿਲਿਆ ਹੋਇਆ ਬਾਬਾ ਵਾ। ਜੇ ਉਹਨੇ ਕਹਿ ਦਿੱਤਾ ਤੇ ਹੁਣ ਖਤਮ ਹੋਵਾਂਗੇ ਆਪਾਂ ਸਾਰੇ। ਉਹਦੇ ਬਚਨਾਂ ਨੂੰ ਕੋਈ ਟਾਲ ਨਹੀਂ ਸਕਦਾ ਰੱਬ ਦੇ ਪਿਆਰਿਆਂ ਨੂੰ। ਭਾਵੇਂ ਸ਼ਕਲ ਕਰਕੇ, ਦੇਹੀ ਕਰਕੇ ਉਹ ਗਰੀਬ ਸੀ, ਸਾਡੇ ਵਾਂਗੂ ਇਹਦੇ ਹੱਥ ਪੈਰ ਨੇ, ਉਹਨੂੰ ਦੁਨਿਆਵੀ ਧਨ ਦੌਲਤ ਦਾ ਮਤਲਬ ਹੀ ਕੋਈ ਨਹੀਂ ਹੁੰਦਾ। ਕਹਿੰਦੇ ਦੇਖੋ ਇਹ 'ਚ ਖੋਲ੍ਹ ਕੇ ਕੀ ਹੈ। ਜਦੋਂ ਪੇਟ ਖੋਲ੍ਹਿਆ ਭਾਈ, ਉਹਦੇ ਵਿੱਚ ਜੋ ਕੁਝ ਕੱਪੜਾ ਲੱਤਾ ਬੰਨਿਆ, ਉਹਦੇ ਵਿੱਚ ਇੱਕ ਪੱਥਰ ਨਿਕਲਿਆ। ਕਹਿੰਦੇ ਇਹ ਤਾਂ ਪੱਥਰ ਆ। ਕਹਿੰਦੇ ਐ ਕਰਦੇ ਆ, ਇਸ ਪੱਥਰ ਨੂੰ ਆਪਾਂ ਘਸਾਈ ਦਿੰਦੇ ਆ, ਨਾ ਰਹੂ ਬਾਂਸ ਨਾ ਵਜੂ ਬੰਸਰੀ। ਪਰ ਉਹਨਾਂ ਨੂੰ ਕੀ ਪਤਾ ਵੀ ਜਿਹੜੇ ਰੱਬ ਦੇ ਪਿਆਰੇ ਗੱਲ ਕਹਿ ਦੇਣ ਉਹ ਕਿਵੇਂ ਨਹੀਂ ਹੋ ਸਕਦੀ, ਉਹ ਤਾਂ ਹੋਣੀ ਹੋਣੀ ਹੈ ਨਾ। ਕਿ ਰੱਬ ਦੇ ਭਗਤਾਂ ਦੀ ਗੱਲ ਕਹੀ ਹੋਈ ਉਹ ਕਦੇ ਪ੍ਰਮਾਤਮਾ ਨਹੀਂ ਮੋੜਦਾ, ਪਰ ਪ੍ਰਮਾਤਮਾ ਜੋ ਕਰ ਦੇਵੇ, ਜੇ ਰੱਬ ਦੇ ਭਗਤ ਚਾਹਣ ਕਿ ਵਾਹਿਗੁਰੂ ਨਹੀਂ ਐਸਾ ਤਰ੍ਹਾਂ ਐਸਾ ਕਰ ਦੋ, ਕਹਿੰਦਾ ਠੀਕ ਆ ਭਾਈ, ਜੇ ਮੇਰੇ ਭਗਤ ਕਹਿੰਦੇ ਮੈਂ ਕਰ ਦਿੰਦਾ। ਮੇਰੀ ਬਾਂਦੀ ਭਗਤ ਛਡਾਵੇ, ਬਾਂਦੇ ਭਗਤ ਨੇ ਛੁੱਟੇ ਮੋਹਿ। ਭਾਵੇਂ ਸਾਹਮਣੇ ਕ੍ਰਿਸ਼ਨ ਭਗਵਾਨ ਆ ਭਾਈ, ਦੁਆਪਰ ਦੇ ਅਵਤਾਰ ਨੇ, ਉਹਨਾਂ ਬਾਰੇ ਕੀ ਵਿਖਿਆਨ ਕਰੀਏ, ਕਿੰਨੀ ਆਪਾਂ ਉਹਨਾਂ ਦੀ ਕਥਾ ਵਿਖਿਆਨ ਸਰਵਣ ਕਰਦੇ ਹਾਂ, ਜੰਗ ਯੁੱਧ ਜੋ ਵੀ ਕੁਛ ਮਹਾਭਾਰਤ। ਹੁਣ ਮਹਾਨ ਸੀ ਬਈ, ਪਰ ਇੱਕ ਸਾਧ ਦੇ ਬਚਨ ਦੇ ਕਰਕੇ ਜਦ ਦੇਖਿਆ, ਕਹਿੰਦੇ ਜੋ ਪੱਥਰ ਨਿਕਲਿਆ, ਕਹਿੰਦੇ ਇਹਨੂੰ ਆਪਾਂ ਐਂ ਕਰਦੇ ਹਾਂ, ਇਹਨੂੰ ਘਸਾ ਘਸਾ ਕੇ ਨਾ ਜਮਨਾ ਚ ਰੋੜ ਦਿੰਦੇ ਹਾਂ, ਆਪਣੀ ਮੌਤ ਆਪ ਹੀ ਤਿਆਰ ਕਰ ਲਈ। ਹੁਣ ਜਦੋਂ ਰੋੜਦੇ ਗਏ ਭਾਈ, ਜਦੋਂ ਛੋਟਾ ਰਹਿ ਗਿਆ ਇੱਕ ਛੋਟਾ ਟੁਕੜਾ, ਨਹੀਂ ਘਸ ਹੋਇਆ, ਹੱਥ 'ਚ ਆਵੇ ਨਾ, ਕਹਿੰਦੇ ਇਹਨੂੰ ਐਂ ਸਿੱਟ ਦੋ, ਉਹ ਸਿੱਟ ਦਿੱਤਾ। ਹੁਣ ਉਹ ਘਸ ਘਸ ਕੇ ਤਿੱਖਾ ਹੋਇਆ ਸੀਗਾ। ਅੱਛਾ, ਜਿਹੜਾ ਤਾਂ ਘਸਿਆ ਹੋਇਆ ਪੱਥਰ ਸੀ ਉਹਦੀ ਤਾਂ ਬਣ ਗਈ ਦੱਬ, ਉਹ ਐਂ ਹੁੰਦੀ ਤਿੱਖੀ ਜਿਹੀ ਹੁੰਦੀ ਹੈ, ਉਹ ਤਲਵਾਰਾਂ ਵਾਂਗ ਹੁੰਦੀ ਹੈ। ਪਰ ਜਦੋਂ ਉਹਨਾਂ ਦੀ ਮੌਤ ਆਉਣੀ ਸੀ, ਕਾਲ ਆਉਣੀ ਸੀ, ਮਲਕਲ ਮੌਤ ਜਬ ਆਵਸੀ ਸਭ ਦਰਵਾਜ਼ੇ ਬੰਦ। ਉਹੀ ਉਹ ਭਾਈ ਜਿਹੜੀ ਦਬ ਸੀ, ਘਾਹ ਫੂਸ ਸੀ ਨਾ, ਉਹੀ ਤਲਵਾਰਾਂ ਦਾ ਰੂਪ ਬਣ ਗਏ।